ਕਰਦੇ ਹਨ ਕਿ ਸਾਡੀ ਪਗ ਨੂੰ ਪਗ ਨੂੰ ਦਾਗ ਦਾਗ ਲਾਵੇਗੀ ਇਹ ਕਰਕੇ ਮੈਂ ਤੇ ਭੈਣਾਂ ਨੂੰ ਵੀ ਬੇਨਤੀ ਹੱਥ ਜੋੜ ਕੇ ਕਰਦਾ ਹਾਂ ਕਿ ਆਪਣੇ ਜਿਹੜੇ ਪਰਿਵਾਰ ਦੀ ਇੱਜ਼ਤ ਨਾਲ ਵੇਖਿਆ ਕਰੋ ਕਿਉਂਕਿ ਜਿਹੜੇ ਤੁਹਾਡੇ ਪਿਓ ਹਨ ਤੁਹਾਡੇ ਮਾਪੇ ਹਨ ਤੁਹਾਡੇ ਕਰਕੇ ਪੰਚਾਇਤ ਵਿੱਚ ਬਹਿੰਦੇ ਜੇ ਤੁਹਾਡੇ ਕਰਕੇ ਸਿਰ ਉੱਚਾ ਕਰਕੇ ਤੁਰਦੇ ਜੇ ਇਹ ਇੱਜ਼ਤ ਹੈ ਤੁਹਾਡੇ ਹਸਲ ਸਾਰੀਆਂ ਭੈਣਾਂ ਦੇ ਇਹ ਸੋਚ ਸਮਝ ਕੇ ਕਦਮ ਚੁੱਕਿਆ ਕਰੋ ਇਹ ਬੇਨਤੀ ਹੈ ਸਾਡੀ ਪ੍ਰਸ਼ਾਸਨ ਨੂੰ ਕਿ ਸਾਥ ਦਿਓ ਕਿਉਂਕਿ ਇਹ ਕੰਮ ਬੜਾ ਵੱਦਾ ਜਾ ਰਿਹਾ ਹੈ ਤੇ ਸਾਡਾ ਜਿਹੜਾ ਇਹ ਕੰਮ ਹੈ ਵੀ ਜਿਹੜਾ ਹੁਣ ਤੱਕ ਵਿਆਹ ਜਿੰਨੇ ਵੀ ਹੋਏ ਹਨ ਉਹ ਪਿੰਡ ਵਿੱਚ ਨਹੀਂ ਰਹਿਣ ਦਿੱਤੇ ਜਾਣਗੇ ਇਹ ਪੰਚਾਇਤ ਨੇ ਮਤਾ ਪਾਇਆ ਸਾਰੇ ਨਗਰ ਨੇ ਮਤਾ ਪਾਇਆ ਤੇ ਦੂਸਰਾ ਜਿਹੜਾ ਹੁਣੇ ਤੋਂ ਵੱਧਾ ਕੋਈ ਵਿਆਹ ਕਰਵਾਵੇਗਾ ਨਗਰ ਦੇ ਵਿੱਚ ਉਹਦਾ ਪਰਿਵਾਰ ਵੀ ਰਵੇਗਾ ਉਹ ਆਪ ਨਹੀਂ ਇੱਥੇ ਰਵੇਗਾ ਇਹ ਬੇਨਤੀ ਜੁਰ ਪ੍ਰਵਾਨ ਕਰਨਾ ਅਸੀਂ ਵੱਡੇ ਵੱਡੇ ਜਿਹੜੇ ਬੋਰਡ ਵੀ ਲਾ ਦਾਂਗੇ ਪਿੰਡ ਵਿੱਚ ਲਿਖ ਕੇ ਘਰ ਘਰ ਜਾ ਕੇ ਸੱਦਾ ਵੀ ਦੇਵਾਂਗੇ ਆਪਾਂ ਪ੍ਰਚਾਰ ਵੀ ਕਰਾਂਗੇ ਵੀ ਇਹ ਕੰਮ ਨਾ ਕਰੋ ਆਪਣੇ ਧੀਆਂ ਭਣਾਂ ਧਿਆਰ ਰੱਖੋ ਆਪਣੇ ਨਾਲੇ ਜਿਹੜੀਆਂ ਬੇਟੀਆਂ ਨਾਲ ਬੱਚਿਆਂ ਦੇ ਨਾਲ ਨਾ ਕੋਈ ਜਿਹੜਾ ਸਮਾਂ ਬਤਾਇਆ ਕੋ ਜਰੂਰ ਜਦੋਂ ਅਸੀਂ ਇੱਕ ਕਮਰੇ ਖੁੱਲੇ ਛੱਡ ਦਿੰਦੇ ਹਾਂ ਨਾ ਉਦੋਂ ਫਿਰ ਇਹ ਕੰਮ ਵਿਗੜਦਾ ਹੈ ਇਸ ਕਰਕੇ ਸਾਰੇ ਹੀ ਮੇਰੇ ਜਿੰਨੇ ਵੀ ਗੱਲ ਸੁਣ ਰਹੇ ਹਨ ਮੀਡੀਆ ਰਾਈ ਆਪਣੇ ਬੱਚਿਆਂ ਦਾ ਕੁਝ ਸਾਮਾ ਰੱਖਿਆ ਕਰੋ ਪਿਓਆਂ ਨੂੰ ਬੇਨਤੀ ਹੈ ਕਿ ਜਦੋਂ ਤੁਸੀਂ ਦਸਤਾਰ ਲਿਆਉਂਦੇ ਜੇ ਨਾ ਜਾ ਕਰਕੇ ਆਪਣੀ ਤੀਨ ਨੂੰ ਫੜਾਇਆ ਕਰੋ ਕਿ ਪੁੱਤ ਤੇਰੇ ਕਰਕੇ ਹੀ ਇਹ ਤੂੰ ਹੀ ਤੇਰੇ ਕਰਕੇ ਲੱਗੇ ਬਨਮ ਹੈ ਇਹਦੀ ਰੰਗ ਜਿਹੜਾ ਤੂੰ ਇਹਦਾ ਗੋੜਾ ਰੱਖਣਾ ਹੈ ਕਿ ਵੇਖੀ ਕਿ ਤੇ ਰੰਗ ਨਾ ਉਤਰ ਨਹੀਂ ਇਹ ਬੇਨਤੀ ਜਰੂਰ ਆਪਣੇ ਜਿਹੜੇ ਪਿਓ ਹਨ ਆਪਣੇ ਧੀਆਂ ਨੂੰ ਬੱਚਿਆਂ ਨੂੰ ਜਰੂਰ ਕਰਿਆ ਕਰਨ ਕਿ ਸਾਡੀ ਇੱਜ਼ਤ ਪਤਰੀ ਇਹ ਤੂੰ ਆ ਜੇ ਤੂੰ ਰੱਖਣੀ ਹੈ ਮੇਰੀ ਭੈਣਾ ਅੱਗੇ ਬੇਨਤੀ ਹੈ ਕਿ ਇਹ ਕਦਮ ਨਾ ਚੁੱਕਿਆ ਕਰੋ ਬੜੀ ਬਿਤੀ ਨਾ ਬੰਦਾ ਮਰਨ ਵਿੱਚ ਜੇ ਨਾ ਬੰਦਾ ਜੂਨ ਦੇ ਵਿੱਚ ਜੇ ਇਹ ਕਰਕੇ ਬੇਨਤੀ ਹੈ ਜੀ ਸਾਡਾ ਜਰੂਰ ਪੰਚਾਇਤ ਨੂੰ ਬੇਨਤੀ ਇੱਕ ਸਾਥ ਦਿੱਤਾ ਜਾਵੇ ਜਿਹੜੇ ਸਾਡੇ ਨਗਰ ਦੇ ਨੌਜਵਾਨ ਹੈ ਭਾਈ ਕੋਈ ਗੁੱਸਾ ਨਾ ਕਰਿਓ ਕਿਉਂਕਿ ਆਪ ਸਭ ਨੂੰ ਪਤਾ ਹੈ ਕਿ ਆਉਣ ਵਾਲੀਆਂ ਨਸਲਾਂ ਕੀ ਕਹਿਣਗੀਆਂ ਸਾਨੂੰ ਕਿ ਸਾਡੇ ਪਿੰਡ ਚਾਹ ਕੰਮ ਹੋਦ ਰਹੇ ਹਨ ਸਾਡੇ ਪਿੰਡ ਵਿੱਚ ਵਿਆਹ ਹੁੰਦੇ ਰਹੇ ਹਨ ਇਹ ਸਾਡੇ ਸਾਡੇ ਨਗਰ ਨੇ ਨੋਝੋ ਬੇਨਤੀ ਹੈ ਕਿ ਇੱਜਤ ਦੀ ਜਿਹੜੀ ਨਗਰ ਦੀ ਇੱਜਤ ਹੈ ਨਾ ਇਹ ਤੁਹਾਡੇ ਹੱਥ ਵਿੱਚ ਹੈ ਇਹ ਤੁਸੀਂ ਬਚਾਉਣੀ ਹੈ ਤੁਸੀਂ ਬਣਾਉਣੀ ਹੈ ਇਹ ਤਾਂ ਸਾਰੇ ਆਪਾਂ ਨਾਲ ਮਿਲ ਕੇ ਆਪਣੇ ਪਿੰਡ ਨੂੰ ਚੜ੍ਹਦੀ ਕਲਾ ਦੇ ਵਿੱਚ ਖੜੀਏ ਜੀ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਸਮੂਹ ਨਗਰ ਨੂੰ ਬੇਨਤੀ ਹੈ ਜੋ ਕਿ ਆਪ ਸਭ ਨੂੰ ਪਤਾ ਪਿੰਡ ਧਾੜੀਵਾਲ ਕਲੇਰੀ ਦੀ ਪੰਚਾਇਤ ਨੇ ਜੋ ਮਤਾ ਪਾਇਆ ਹੈ ਜੋ ਕੁ ਸਮੇਂ ਤੋਂ ਪਹਿਲਾਂ ਪਿੰਡ ਦੇ ਹੀ 3 ਮੁੰਡੇ ਵਿਆਹ ਕਰਵਾ ਰਹੇ ਹਨ ਸਮਾਪਾ ਹੈ ਕਿ ਅੱਜ ਸਮੂਹ ਪਿੰਡ ਧਾੜੀਵਾਲ ਕਲੇਰੀ ਦੀਆਂ ਸੰਗਤਾਂ ਤੇ ਮੋਦਬਾਰਾ ਅਤੇ ਪੰਚਾਇਤ ਦੇ ਪਿੰਡ ਵਿੱਚ ਕੀ ਹੋ ਰਿਹਾ ਵਿਆਹ ਦੇ ਖਿਲਾਫ ਸਖਤੀ ਵਰਤਣ ਦਾ ਫੈਸਲਾ ਕੀਤਾ ਹੈ ਪਿੰਡ ਦੇ ਵਿੱਚ ਹੋ ਰਿਹਾ ਵਿਆਹਾਂ ਕਰਕੇ ਜਿੱਥੇ ਆਪਸੀ ਭਾਈਚਾਰਾ ਖਤਮ ਹੋ ਰਿਹਾ ਹੈ ਉਥੇ ਦੋਹਾਂ ਧਿਰਾਂ ਦੇ ਵਿੱਚਕਾਰ ਦੁਸ਼ਮਣੀ ਪੈ ਰਹੀ ਹੈ ਜੋ ਵੀ ਲੜਕਾ ਜਾਂ ਲੜਕੀ ਪਿੰਡ ਵਿੱਚ ਵਿਆਹ ਕਰਨਗੇ ਉਹਨਾਂ ਨੂੰ ਪਿੰਡ ਦੇ ਵਿੱਚ ਰਹਿਣ ਨਹੀਂ ਦਿੱਤਾ ਜਾਵੇਗਾ ਜੇਕਰ ਕਿਸੇ ਲੜ ਵਿੱਚ ਲੜਕੇ ਜਾਂ ਲੜਕੀ ਦਾ ਮਾਪਿਆਂ ਦੀ ਸਹਿਮਤੀ ਦਾ ਜਿਗਰ ਆਉਂਦਾ ਹੈ ਤਾਂ ਉਕਤ ਲੜਕੇ ਦੇ ਲੜਕੀ ਦੇ ਮਾਪਿਆਂ ਖਿਲਾਫ ਵੀ ਸਖਤ ਕਾਰਵਾਈ ਕੀਤੀ ਜਾਵੇਗੀ ਦੋਸ਼ੀ ਪਰਿਵਾਰਾਂ ਦੀਆਂ ਸਰਕਾਰੀ ਸਹੂਲਤਾਂ ਖਤਮ ਕੀਤੀਆਂ ਜਾਣਗੀਆਂ ਅਤੇ ਕੋਈ ਵੀ ਪੰਚਾਇਤ ਮੈਂਬਰ ਜਾਂ ਸਰਪੰਚ ਇਹਨਾਂ ਨੂੰ ਨਾਲ ਕੇ ਸਾਈਨ ਕਰਕੇ ਦੇਵੇਗਾ ਤੇ ਨਾ ਹੀ ਇਹਨਾਂ ਦੇ ਕੋਈ ਗਵਾਹੀ ਦੇਵੇਗਾ ਪੂਰਾ ਪਿੰਡ ਦੋਸ਼ੀ ਪਰਿਵਾਰਾਂ ਦਾ ਸੰਵਾਸਿਕ ਬਾਈਕਾਰਡ ਕਰੇਗਾ ਕੋਈ ਵੀ ਉਕਤ ਪਰਿਵਾਰਾਂ ਦੀ ਕੋਈ ਵੀ ਗਮੀ ਵਿੱਚ ਸਾਥ ਨਹੀਂ ਦੇਵੇਗਾ ਉਹਨਾਂ ਪਰਿਵਾਰ ਨਾਲ ਕੋਈ ਵੀ ਪਿੰਡ ਦੇ ਵਿੱਚ ਬੰਦਾ ਮੇਲ ਮਾਇਲ ਨਹੀਂ ਰੱਖੇਗਾ ਜੇਕਰ ਕੋਈ ਵੀ ਪਿੰਡ ਦਾ ਮੁਤਵਰ ਬੰਦਾ ਉਹ ਨਾਲ ਵੇਲਵਾਰ ਰੱਖਦਾ ਹੈ ਤਾਂ ਪਿੰਡ ਵਿੱਚ ਵਿਆਹ ਕਰਨ ਵਾਲੇ ਵਿਅਕਤੀ ਉਹਦੇ ਸਖਤ ਕਾਰਵਾਈ ਜ਼ਰੂਰ ਹੋਵੇਗੀ ਅਤੇ ਜਿਨ੍ਹਾਂ ਨੇ ਵਿਆਹ ਕਰਵਾਏ ਹਨ ਪਹਿਲਾਂ ਉਹ ਨਹੀਂ ਰਹਿਣ ਦਿੱਤੇ ਜਾਣਗੇ ਪਿੰਡ ਦੇ ਵਿੱਚ ਤੇ ਉਸ ਤੋਂ ਬਾਅਦ ਜੇ ਕੋਈ ਵਿਆਹ ਕਰਵਾਉਂਦਾ ਹੈ ਤੇ ਉਹਦੇ ਮਾਤਾ ਪਿਤਾ ਨੂੰ ਪਰਿਵਾਰ ਦਾ ਵੀ ਬਾਈ ਕਾਰਡ ਪਿੰਡ ਵਿੱਚੋਂ ਕੱਢਿਆ ਜਾਵੇਗਾ ਜੀ ਇਹ ਸਮੂਹ ਪਰ ਪੰਚਾਇਤ ਵੱਲੋਂ ਨਗਰ ਵੱਲੋਂ ਇਹ ਮਤਾ ਪਾਸ ਕੀਤਾ ਗਿਆ ਹੈ ਜੀ ਪਿੰਡ ਵਾਸੀਆਂ ਨੇ ਪੰਚਾਇਤ ਨੇ ਸਾਰਿਆਂ ਨੇ ਇਕੱਠਿਆਂ ਹੋ ਕੇ ਮਤਾ ਪਾਇਆ ਹੈ ਕਿ ਕੋਈ ਵੀ ਲੜਕੀ ਲੜਕਾ ਪਿੰਡ ਦੇ ਵਿੱਚ ਵਿਆਹ ਕਰਕੇ ਜੇ ਪਿੰਡ ਦੇ ਵਿੱਚ ਰਹਿੰਦਾ ਤੇ ਉਹਨਾਂ ਦੇ ਵਿਰੁੱਧ ਬਹੁਤ ਐਕਸ਼ਨ ਲਿਆ ਜਾਏਗਾ ਤੇ ਉਹਨਾਂ ਨੂੰ ਪਿੰਡ ਦੇ ਵਿੱਚੋਂ ਵੀ ਬਾਹਰ ਕੱਢਿਆ ਜਾਏਗਾ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਇਹੋ ਜਿਹੀ ਕੋਈ ਹਰਕਤ ਨਾ ਹੋਵੇ ਨੌਜਵਾਨਾਂ ਨੂੰ ਕੀ ਫੀਲ ਕਰਦੇ ਜੋ ਜਿਹੜੇ ਜਿਹੜੇ ਨੌਜਵਾਨਾਂ ਨੂੰ ਇਹ ਅਪੀਲ ਕਰਦੇ ਆ ਕਿ ਮਨੁੱਖ ਨੇ ਪਰਮਾਤਮਾ ਨੇ ਦੋ ਚੀਜ਼ਾਂ ਬਣਾਈਆਂ ਇੱਕ ਮੇਲ ਤੇ ਇੱਕ ਫੀਮੇਲ ਮੇਲ ਦਾ ਮਤਲਬ ਹੈ ਕਿ ਫੀਮੇਲ ਦੀ ਰਾਖੀ ਕਰਨੀ ਜੇ ਅਸੀਂ ਉਹਨਾਂ ਲੜਕੀਆਂ ਦੀ ਰਾਖੀ ਨਹੀਂ ਕਰ ਸਕਦੇ じゃ ਇਹਨਾਂ ਦੀ ਨਹੀਂ ਕਰ ਸਕਦੇ ਮੈਂ ਉਹਨਾਂ ਜਵਾਨਾਂ ਨੂੰ ਉਹਨਾਂ ਨੂੰ ਅਪੀਲ ਕਰਦਾ ਹਾਂ ਕਿ ਤੁਸੀਂ ਆਪਣੇ ਆਪ ਨੂੰ ਸੁਧਾਰੋ ਤੇ ਇਸ ਕੰਮ ਦੇ ਵਿੱਚ ਨਾ ਪਾਓ ਤਾਂ ਕਿ ਆਉਣ ਵਾਲੇ ਟਾਈਮ ਦੇ ਉੱਤੇ ਮੁਸ਼ਕਲ ਨਾ ਆਵੇ। ਤੁਰੰਤ ਤੌਰ ਤੇ ਬਾਈਕਾਟ ਕੀਤਾ ਜਾਊਗਾ ਜਿਹੜੇ ਪਿੰਡ ਦੇ ਵਿਆਹ ਪੂਰਤੋਂ ਤੇ ਬਾਈਕਾਟ ਕੀਤਾ ਜਾਏਗਾ। ਮੈਂ ਸਰਪੰਚ ਧਾਰੀਵਾਲ ਕਲੇਰ ਤੋਂ ਤੇ ਸਾਰੇ ਮਤਲਬ ਸਾਡੀ ਪੰਚਾਇਤ ਨਾਲ ਹੈ ਤੇ ਮਤਾ ਪਾਇਆ ਜੀ ਜਿਹੜਾ ਪਿੰਡ ਵਿੱਚੋਂ ਲੜਕੀਆਂ ਦਾ ਵਿਆਹ ਹੋ ਰਿਹਾ ਪਰਿਵਾਰ ਦੇ ਪਿੰਡਾਂ ਵਿੱਚੀ ਉਹਦੇ ਬਰਖਾ ਪਾਇਆ ਸੀ ਕਿ ਜਿਹੜਾ ਬੱਚਾ ਇਹੋ ਜਿਹਾ ਕੰਮ ਕਰੂਗਾ ਪਿੰਡ ਵਿੱਚ ਨਹੀਂ ਰਹੂਗਾ। ਤਪਿਆ ਉਹਦੀ ਬਿਲਕੁਲ ਮਤਰੀ ਕਰੂਗੀ ਨਾ ਕੋਈ ਜਮਨਤ ਕਰਉਣ ਜਾਊਗਾ ਜੇ ਉਹਦੇ ਮਾਪੇ ਵੀ ਉਹਦਾ ਸਾਥ ਦੇਣਗੇ ਤੇ ਉਹਨਾਂ ਦਾ ਬਾਈਕਾਟ ਕੀਤਾ ਜਾਊਗਾ ਅਸੀਂ ਉਹਨਾਂ ਦਾ ਕੋਈ ਸਪੋਰਟ ਨਹੀਂ ਕਰਾਂਗੇ ਸਮਾਜਿਕ ਬਾਈਕਾਟ ਕਰਾਂਗੇ ਸਮਾਜਿਕ ਬਾਈਕਾਟ ਕਰਦਾ ਕਰਾਂਗੇ ਦਾ ਪਟਰਾ ਵਾਪਰੀ ਦੀ ਹੈ ਤੇ ਪਿੰਡ ਵਿੱਚ ਤਾਂ ਹੀ ਕੋਈ ਹਾਂ ਇਹ ਪਿੰਡ ਵਿੱਚ ਕਾਫੀ ਘਟਨਾ ਵਾਪਰ ਚੁੱਕੀਆਂ ਹੈ ਤੇ ਇਸ ਕਰਕੇ ਹੀ ਇਹ ਮਤਲਬ ਪਾਇਆ ਹੈ ਕਿ ਅਪੀਲ ਕੀ ਕਰੋਗੇ ਲੋਕਾਂ ਦੇ ਨੌਜਵਾਨਾਂ ਅਸੀਂ ਅਪੀਲ ਕਰਾਂਗੇ ਕਿ ਬੱਚੇ ਇਸ ਕੰਮ ਤੋਂ ਹਟ ਕੇ ਨਸ਼ਿਆਂ ਤੋਂ ਹਟ ਕੇ ਤੇ ਸਹੀ ਰਸਤੇ ਤੇ ਆਉਣ ਤੇ ਸਾਰੇ ਪਰਿਵਾਰ ਦੀ ਬਦਨਾਮੀ ਇਸ ਟੀਚੇ ਜਦੋਂ ਇਹ ਕੰਪੇਨ ਵਿੱਚ ਹੁੰਦਾ ਸਾਰੇ ਪਿੰਡ ਦੀ ਬਦਨਾਮੀ ਹੈ ਅਸੀਂ ਸਹੀ ਕੰਮ ਕਰੀਏ ਜਿਹੜੇ ਪਿੰਡ ਦੇ ਭਲੇ ਵਾਸਤੇ